ਇਕੱਲੇ ਸੋਨੇ ਦਾ ਗਹਿਣਾ ਨਹੀਂ ਬਣਦਾ ਹੁੰਦਾ। ਜਿਹੜਾ ਬੰਦਾ ਇਹ ਕਹਿੰਦੇ ਵੀ ਨਾ ਕਿ ਜੀ ਨਿਰਾ ਸੋਨਾ ਹੀ ਹੈ, ਸ਼ੁੱਧ ਸੋਨਾ ਹੈ, ਜਿਹਨੂੰ ਕਹਿੰਦੇ ਆ 12 ਬੰਦੀ ਦਾ ਸੋਨਾ, ਕਿ ਇਹਦੇ ਵਿੱਚ ਮਿਲਾਵਟ ਕੋਈ ਨਹੀਂ, ਇਹ ਉਸ ਸੋਨੇ ਦਾ ਗਹਿਣਾ ਹੈ, ਉਹ ਭਰਮ ਦੇ ਵਿੱਚ ਹੈ। ਭਾਈ, ਇਕੱਲੇ ਸੋਨੇ ਦਾ ਗਹਿਣਾ ਨਹੀਂ ਬਣਦਾ, ਖੜਨਾ ਨਹੀਂ ਉਹਨੇ। ਸੁਨਿਆਰਾ ਜਦੋਂ ਗਹਿਣਾ ਬਣਾਉਂਦਾ ਹੈ ਨਾ, ਉਹਦੇ ਵਿੱਚ ਉਹ ਧਾਤ ਮਿਲਾਉਂਦਾ ਹੈ ਜਿਹਦੇ ਕਾਰਨ ਉਹ ਗਹਿਣਾ ਖੜ ਜਾਵੇ। ਜੇ ਉਹ ਇਕੱਲੇ ਸੋਨੇ ਦਾ ਗਹਿਣਾ ਬਣਾਏਗਾ, ਉਹ ਨਹੀਂ ਖੜੇਗਾ, ਨਹੀਂ ਬਣੇਗਾ, ਉਹਨੂੰ ਧਾਤ ਮਿਲਾਣੀ ਪੈਂਦੀ ਹੈ ਨਾ। ਜਿਵੇਂ ਇਕੱਲੇ ਸੀਮੈਂਟ ਨਾਲ ਕੰਧ ਨਹੀਂ ਲਿਪੀ ਜਾ ਸਕਦੀ, ਉਹਦੇ ਵਿੱਚ ਰੇਤ ਮਿਲਾਣੀ ਪੈਂਦੀ ਹੈ। ਨਾ ਇਕੱਲੀ ਰੇਤੇ ਨਾਲ ਕੰਧ ਲਿਪੀ ਜਾ ਸਕਦੀ, ਸੀਮੈਂਟ ਮਿਲਾਉਣਾ ਪੈਂਦਾ। ਸੋਨੇ ਦਾ ਇਕੱਲੇ ਦਾ ਗਹਿਣਾ ਨਹੀਂ ਬਣਦਾ। ਤੁਸੀਂ ਭਾਵੇਂ ਜਿੰਨਾ ਮਰਜ਼ੀ ਕਹੀ ਜਾਓ ਜੀ ਇਹ ਸ਼ੁੱਧ ਹੈ, ਅਸਲ ਹੈ, 12 ਬੰਦੀ ਦਾ ਹੈ, ਤੁਹਾਨੂੰ ਦੇਣ ਵਾਲਾ ਵੀ ਕਹੇ ਕਿ ਇਹ ਜੀ ਸ਼ੁੱਧ ਸੋਨੇ ਦਾ ਗਹਿਣਾ ਹੈ, ਨਹੀਂ ਨਹੀਂ, ਉਹਦੇ ਵਿੱਚ ਕੁਝ ਨਾ ਕੁਝ ਹੈ ਰਲਾਇਆ ਉਹਦਾ, ਤਾਂ ਕਿ ਸੋਨੇ ਦਾ ਗਹਿਣਾ ਖੜ ਜਾਵੇ। ਔਰ ਉਹੀ ਗਹਿਣਾ ਤੁਸੀਂ 2-4 ਦਿਨ ਆਪਣੇ ਘਰ ਰੱਖ ਕੇ ਸੁਨਿਆਰੇ ਨੂੰ ਫੇਰ ਮੋੜ ਜਾਵੋ ਨਾ, ਉਹ ਕਹਿੰਦਾ ਕਾਟ ਲੱਗੇ। ਉਹਨੂੰ ਪਤਾ ਹੈ ਕਿ ਜਿਹੜੀ ਧਾਤ ਮੈਂ ਇਹਨਾਂ ਨੂੰ ਸੋਨਾ ਕਹਿ ਕੇ ਵੇਚੀ ਆ, ਉਹ ਸੋਨਾ ਕਹਿ ਕੇ ਲੈਣੀ ਨਹੀਂ ਇਹਨਾਂ ਤੋਂ। ਉਹਦੀ ਉਹ ਕਾਟ ਹੁੰਦਾ, ਉਹ ਕਹਿੰਦਾ ਕਾਟ ਲੱਗੇਗੀ। ਤੁਸੀਂ ਭਾਵੇਂ ਜਿੰਨਾ ਮਰਜ਼ੀ ਉਹਨੂੰ ਕਹੀ ਜਾਵੋ ਕਿ ਜੀ ਇਹ ਤੇਰੇ ਕੋਲ ਹੀ ਲੈ ਕੇ ਗਏ ਆ, ਤੈਂ ਹੀ ਦਿੱਤਾ ਹੈ, ਬਿੱਲ ਸਾਡੇ ਕੋਲ ਹੈ, ਪਰਚੀ ਸਾਡੇ ਕੋਲ ਹੈ, ਉਹ ਕਹਿੰਦਾ ਨਹੀਂ, ਕਾਟ ਲੱਗੇਗੀ। ਉਹਨੂੰ ਪਤਾ ਹੈ ਕਿ ਇਹਦੇ ਵਿੱਚ ਮੈਂ ਕੁਝ ਮਿਲਾਇਆ ਹੋਇਆ। ਇਕੱਲੇ ਸੋਨੇ ਦਾ ਗਹਿਣਾ ਨਹੀਂ ਬਣਦਾ, ਇਕੱਲੇ ਸੀਮੈਂਟ ਨਾਲ ਕੰਧ ਨਹੀਂ ਲਿਪੀ ਜਾ ਸਕਦੀ। ਇਕੱਲਾ ਗਿਆਨ ਵੀ ਬੰਦੇ ਨੂੰ ਕੁਝ ਨਹੀਂ ਦਵਾ ਸਕਦਾ। ਹੰਕਾਰੀ ਹੋ ਜਾਂਦਾ ਹੈ ਕਿ ਮੈਨੂੰ ਬਹੁਤ ਕੁਝ ਹੈ, ਮੈਨੂੰ ਪਤਾ ਹੈ ਸਭ ਕੁਝ। ਗਿਆਨ ਦੇ ਨਾਲ ਕੁਝ ਭਾਵਨਾ ਰੱਖਣੀ ਪੈਣੀ ਹੈ ਕਿ ਗੁਰੂ ਦੇ ਪ੍ਰਤੀ ਭਾਵਨਾ ਬਣਾ। ਇਹ ਵੀ ਮਨ ਵਿੱਚ ਸਮਝ ਕਿ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਮੱਥਾ ਟੇਕਦਾ ਨਾ, ਇਹ ਲੋਕ ਪਰਲੋਕ ਦੇ ਵਿੱਚ ਮੇਰਾ ਰਾਖਾ ਹੈ। ਇਹ ਮੈਨੂੰ ਰੱਬ ਦੀ ਗੱਲ ਤਾਂ ਸੁਣਾਉਂਦਾ ਹੀ ਸੁਣਾਉਂਦਾ ਹੈ, ਮੈਨੂੰ ਸੰਸਾਰ ਵਿੱਚ ਕਿਵੇਂ ਵਿਚਰਨਾ ਇਹ ਵੀ ਦੱਸਦਾ ਹੈ, ਮੈਨੂੰ ਜੀਵਨ ਜਾਚ ਵੀ ਸਿਖਾ ਰਿਹਾ। ਇਹਦੇ ਪ੍ਰਤੀ ਭਾਵਨਾ ਵੀ ਬਣਾ ਕਿ ਇਹਦੀ ਬਾਣੀ ਮੇਰਾ ਲੋਕ ਪਰਲੋਕ ਸੁਹੇਲਾ ਕਰੇਗੀ, ਜੇ ਮੈਂ ਇਸ ਬਾਣੀ ਦੇ ਮੁਤਾਬਕ ਆਪਣਾ ਜੀਵਨ ਢਾਲਦਾ ਗਾ। ਕੱਲਾ ਗਿਆਨ ਚੁੱਕੀ ਫਿਰਦਾ ਹੈ, ਕਈ ਵਾਰ ਤਰਕ ਕਰਨ ਲੱਗ ਪੈਂਦਾ ਹੈ ਬੰਦਾ ਕਿ ਕਿਵੇਂ ਹੋ ਗਿਆ, ਕਿਉਂ ਹੋ ਗਿਆ, ਨਹੀਂ ਹੋ ਸਕਦਾ, ਉਹ ਫਿਰ ਤਰਕ ਕਰੀ ਜਾਂਦਾ। ਜਦੋਂ ਭਾਵਨਾ ਹੋਏਗੀ ਨਾ, ਸ਼ੁੱਧ ਭਾਵਨਾ, ਤੇ ਫਿਰ ਤਰਕ ਨਹੀਂ ਕਰੇਗਾ। ਮਾਫ ਕਰਨਾ, ਕੱਲੀ ਭਾਵਨਾ ਵੀ ਬੰਦੇ ਨੂੰ ਅਗਿਆਨਤਾ ਵਿੱਚ ਲੈ ਜਾਂਦੀ ਹੈ। ਜੇ ਗਿਆਨ ਨਾ ਹੋਵੇ ਨਾ, ਉਹਨੂੰ ਬੰਦਾ ਭਾਵਨਾ ਵਿੱਚ ਕਈ ਵਾਰ ਵਹਿ ਜਾਂਦਾ ਹੈ, ਅਗਿਆਨਤਾ ਵਿੱਚ ਫਸ ਜਾਂਦਾ ਹੈ। ਨਹੀਂ ਨਹੀਂ, ਗਿਆਨ ਵੀ ਹੋਣਾ ਚਾਹੀਦਾ, ਨਾਲ ਭਾਵਨਾ ਵੀ ਹੋਣੀ ਚਾਹੀਦੀ ਹੈ, ਤਾਂ ਸਿੱਖਾ ਤੇਰਾ ਪਾਰ ਉਤਾਰਾ ਹੋਣਾ ਹੈ।